ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਸ਼ਕਰਕੰਦੀ ਦੀ ਚਾਟ। ਤੇ ਸ਼ਕਰਕੰਦੀ ਨੂੰ ਆਪਾਂ ਪਾਣੀ ਦੇ ਵਿੱਚ ਨਹੀਂ ਉਬਾਲਾਂਗੇ, ਬਿਨਾਂ ਪਾਣੀ ਉਬਾਲੇ ਹੀ ਜਿਹੜੀ ਸ਼ਕਰਕੰਦੀ ਦੀ ਚਾਟ ਬਣਾ ਕੇ ਤਿਆਰ ਕਰਾਂਗੇ। ਇੱਕ ਅਨੋਖੇ ਜਿਹੇ ਤਰੀਕੇ ਨਾਲ ਬਣਾਵਾਂਗੇ, ਸ਼ਾਇਦ ਹੀ ਤੁਸੀਂ ਇਸ ਤਰੀਕੇ ਨਾਲ ਕਦੇ ਵੀ ਬਣਾਈ ਹੋਊਗੀ। ਤੇ ਇੱਕ ਆਪਾਂ ਨਵੇਂ ਤਰੀਕੇ ਨਾਲ ਤੁਹਾਨੂੰ ਇਹ ਸ਼ਕਰਕੰਦੀ ਦੀ ਚਾਟ ਬਣਾ ਕੇ ਦਿਖਾਵਾਂਗੇ। ਉਹ ਕਿਵੇਂ ਬਣਾਵਾਂਗੇ, ਤੁਸੀਂ ਵੀਡੀਓ ਦੇ ਵਿੱਚ ਪੂਰਾ ਦੇਖਿਓ। ਹਾਂਜੀ, ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਚਾਟ ਬਣਾਉਣ ਵਾਸਤੇ 1 ਕਿਲੋ ਆਪਾਂ ਸ਼ਕਰਕੰਦੀ ਲਈ ਹੈ। ਇਹਨੂੰ ਪਾਣੀ ਦੇ ਨਾਲ 2-3 ਵਾਰੀ ਧੋ ਲਿਆ, ਕਿਉਂਕਿ ਧੋਣਾ ਜ਼ਰੂਰੀ ਹੁੰਦਾ, ਇਹਦੇ ਨਾਲ ਨਾ ਮਿੱਟੀ ਬਾਹਲੀ ਲੱਗੀ ਹੁੰਦੀ ਆ। ਹੁਣ ਸਭ ਤੋਂ ਪਹਿਲਾਂ ਤਾਂ ਇਹਨੂੰ ਸਾਈਡ ਤੇ ਕਰ ਦਾਂਗੇ। ਇੱਧਰ ਆਪਾਂ ਇੱਕ ਕੂਕਰ ਲੈ ਲਾਂਗੇ। ਤੁਸੀਂ ਆਪਦੇ ਤਰੀਕੇ ਨਾਲ ਚਾਟ ਬਣਾ ਕੇ ਖਾਧੀ ਨਹੀਂ, ਪਰ ਮੈਂ ਤੁਹਾਨੂੰ ਅੱਜ ਆਪਦੇ ਤਰੀਕੇ ਨਾਲ ਬਣਾ ਕੇ ਦਿਖਾਉਂਗੀ ਚਾਟ। ਕੂਕਰ ਦੇ ਵਿੱਚ ਆਪਾਂ ਪਾ ਦਾਂਗੇ 2 ਚਮਚ ਘਿਓ ਦੇ। ਘਿਓ ਵੀ ਪਾ ਸਕਦੇ ਆ, ਰਿਫਾਈਂਡ ਤੇਲ ਵੀ ਤੁਸੀਂ ਪਾ ਸਕਦੇ। ਹੱਥ ਦੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ, ਯਾਨੀ ਕਿ ਮਿਲਾ ਦਾਂਗੇ। ਕੂਕਰ ਦੇ ਵਿੱਚ ਘਿਓ ਚੰਗੀ ਤਰ੍ਹਾਂ ਲਾਤਾ ਹੈਗਾ। ਘਿਓ ਨੂੰ ਮੈਂ ਗਰਮ ਕੀਤਾ ਸੀਗਾ, ਪਰ ਕੂਕਰ ਸੀਗਾ ਠੰਡਾ, ਇਸ ਕਰਕੇ ਘਿਓ ਵੀ ਹੁਣ ਥੋੜਾ ਜਿਹਾ ਜੰਮ ਜੇ। ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਆਪਾਂ ਕੂਕਰ ਦੇ ਵਿੱਚ ਚਿੰਨ ਦਾਂਗੇ, ਬਿਨਾਂ ਪਾਣੀ ਤੋਂ ਉਬਾਲ ਕੇ। ਆਪਾਂ ਇੱਧਰ ਪਾਣੀ ਵਾਲੀ ਜਿਹੜੀ ਆਪਾਂ ਉਬਾਲਦੇ ਨਾ, ਉਹ ਕਈ ਵਾਰ ਨਾ ਉਹਦਾ ਟੇਸਟ ਜਿਹੜਾ ਚੇਂਜ ਹੋ ਜਾਂਦਾ ਗਾ, ਫਿੱਕੀ ਜਿਹੀ ਹੋ ਜਾਂਦੀ ਹੈਗੀ ਆ, ਕੋਈ ਟੇਸਟ ਨਹੀਂ ਆਉਂਦਾ ਜਦੋਂ ਆਪਾਂ ਪਾਣੀ ਦੇ ਵਿੱਚ ਉਬਾਲਦੇ ਹੈਗੇ ਆ। ਪਾਣੀ ਜਿਹਾ ਭਰ ਜਾਂਦਾ ਹੁੰਦਾ ਸ਼ਕਰਕੰਦੀ ਦੇ ਵਿੱਚ, ਤਾਂ ਕਰਕੇ ਫਿਰ ਇਹਦਾ ਟੇਸਟ ਵੀ ਖਰਾਬ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਇਹ ਪੂਰੀ ਚਿੰਤੀ ਹੈਗੀ ਕੂਕਰ ਦੇ ਵਿੱਚ ਸ਼ਕਰਕੰਦੀ ਨੂੰ। 1 ਚਮਚ ਹੁਣ ਘਿਓ ਦਾ ਉੱਪਰ ਪਾ ਦਾਂਗੇ ਆਪਾਂ। ਤੇ ਬਸ ਪਾਣੀ ਦਾ ਆਪਾਂ ਛਿੱਟਾ ਹੀ ਲਾਉਣਾ ਹੈਗਾ, ਜਿਵੇਂ ਯਾਨੀ ਕਿ ਹੱਥ ਨਾਲ ਇਸ ਤਰ੍ਹਾਂ ਹੱਥ ਦੀਆਂ ਉਂਗਲਾਂ ਡੁਬੋ ਕੇ ਨਾ ਪਾਣੀ ਦੇ ਵਿੱਚ, ਬਸ ਇਸ ਤਰ੍ਹਾਂ, ਬਸ ਜ਼ਿਆਦਾ ਨਹੀਂ, ਇੰਨਾ ਕਿ ਨੋਰਮਲ। ਹੁਣ ਆਪਾਂ ਕੂਕਰ ਨੂੰ ਬੰਦ ਕਰ ਦੇਣਾ ਗਾ। ਕੂਕਰ ਦਾ ਢੱਕਣ ਬੰਦ ਕਰਕੇ ਉਸ ਤੋਂ ਬਾਅਦ ਆਪਾਂ ਸੀਟੀ ਲਾ ਦੇਣੀ ਹੈਗੀ ਆ। ਗੈਸ ਨੂੰ ਆਪਾਂ ਹੁਣ ਫੁੱਲ ਤੇ ਨਹੀਂ ਰੱਖਣਾ ਹੈਗਾ, ਗੈਸ ਨੂੰ ਆਪਾਂ ਲੋ ਮੀਡੀਅਮ ਤੇ, ਤੇ 2 ਤੋਂ 3 ਸੀਟੀਆਂ ਆਪਾਂ ਲਵਾਵਾਂਗੇ। ਹਾਂਜੀ, 10 ਮਿੰਟ ਵਾਸਤੇ ਆਪਾਂ ਸ਼ਕਰਕੰਦੀ ਨੂੰ ਸੇਕ ਲਵਾ ਲਿਆ। ਹੁਣ ਆਪਾਂ ਇਹਨੂੰ ਲਾਹ ਲੈਨੇ ਆ ਤੇ ਇਹਦਾ ਢੱਕਣ ਖੋਲ ਲੈਨੇ ਆ। ਬਿਨਾਂ ਪਾਣੀ ਉਬਾਲੇ ਜਿਹੜੀ ਆਪਾਂ ਇਹ ਪਕਾਈ ਹੈਗੀ ਸ਼ਕਰਕੰਦੀ, ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਨੇ ਆ। ਸੌਫਟ ਹੋਈ ਆ ਕਿ ਨਹੀਂ। ਦੇਖੋ, ਆਰਾਮ ਦੇ ਨਾਲ ਕਰਦ ਜਿਹੜੀ ਇਹਦੇ ਵਿੱਚ ਖੁੱਭ ਗਈ ਹੈਗੀ ਹੈ। ਦੇਖੋ, ਯਾਨੀ ਕਿ ਆਪਣੀ ਸ਼ਕਰਕੰਦੀ ਹੁਣ ਪੱਕ ਗਈ ਹੈਗੀ ਆ। ਤੇ ਇਹਨੂੰ ਆਪਾਂ ਕੱਢ ਲੈਨੇ ਆ ਭਾਂਡੇ ਦੇ ਵਿੱਚ। ਹੁਣ ਇਹਨੂੰ ਛਿੱਲ ਲੈਨੇ ਆ। ਥੋੜ੍ਹੀ ਹੈ ਤਾਂ ਗਰਮੀ, ਦੇਖੋ ਆਰਾਮ ਦੇ ਨਾਲ ਛਿੱਲਣਾ ਜਾਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ ਕਿ ਛਿੱਲਣ ਦੇ ਵਿੱਚ, ਤੇ ਹੁਣ ਸੌਫਟ ਹੋ ਗਿਆ। ਦੇਖੋ, ਹਾਂਜੀ, ਸ਼ਕਰਕੰਦੀ ਨੂੰ ਆਪਾਂ ਹੁਣ ਇਸ ਤਰ੍ਹਾਂ ਛਿੱਲ ਲਿਆ ਹੈਗਾ ਤੇ ਹੁਣ ਆਪਾਂ ਇਹਦੇ ਪੀਸ ਕਰ ਲਾਂਗੇ। ਬਸ ਜ਼ਿਆਦਾ ਵੱਡੇ ਵੀ ਨਹੀਂ ਤੇ ਜ਼ਿਆਦਾ ਛੋਟੇ ਵੀ ਨਹੀਂਗੇ। ਦੇਖੋ ਕਿੰਨੀ ਨਰਮ ਬਣੀ ਹੈ ਨਾ। ਹਾਂਜੀ, ਸ਼ਕਰਕੰਦੀ ਦੇ ਆਪਾਂ ਪੀਸ ਕੱਟ ਲਏ ਹੈਗੇ ਆ। ਦੇਖੋ ਐਡੇ ਐਡੇ ਪੀਸ ਕੱਟੇ ਹੈਗੇ ਆ। ਤੇ ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਥੋੜੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ, ਅੱਧੇ ਤੋਂ ਥੋੜਾ ਜਿਹਾ ਘੱਟ ਹੀ ਸੀ ਚਾਟ ਮਸਾਲਾ। ਤੇ ਥੋੜਾ ਜਿਹਾ ਪਾ ਦਾਂਗੇ ਕਾਲਾ ਨਮਕ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਚਾਹੇ ਤੁਸੀਂ ਇਹਦੇ ਵਿੱਚ ਨਿੰਬੂ ਵੀ ਤੁਸੀਂ ਵਰਤ ਸਕਦੇ ਹੋ। ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਚਾਹੋ ਤਾਂ ਤੁਸੀਂ ਲਾਲ ਮਿਰਚ ਪਾਊਡਰ ਖਾ ਸਕਦੇ ਹੋ ਪਾ ਕੇ ਇਹਦੇ ਤੇ, ਤੇ ਜਾਂ ਤੁਸੀਂ ਬਿਨਾਂ ਮਿਰਚ ਤੋਂ ਵੀ ਇਹਨੂੰ ਖਾ ਸਕਦੇ ਹੋ, ਸਿਰਫ ਕੱਲੀ ਕਾਲੀ ਮਿਰਚ ਹੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਥੋੜਾ ਜਿਹਾ ਮਿੱਠਾ ਹੋਵੇ, ਥੋੜਾ ਜਿਹਾ ਹੋਵੇ ਖੱਟਾ ਤੇ ਥੋੜਾ ਜਿਹਾ ਹੋਵੇ ਥੋੜਾ ਜਿਹਾ ਚਟਪਟਾ ਜਿਹਾ, ਜ਼ਿਆਦਾ ਟੇਸਟੀ ਲੱਗਦੀ ਹੈ ਚਾਟ। ਇਹਨੂੰ ਚੰਗੀ ਤਰ੍ਹਾਂ ਹੁਣ ਮਿਲਾ ਤਾ, ਹੁਣ ਆਪਾਂ ਸਰਵ ਕਰਾਂਗੇ। ਹੁਣ ਆਪਾਂ ਰੈਡੀਮੇਡ ਪਲੇਟਾਂ ਲੈ ਲਈਆਂ। ਬਿਲਕੁਲ ਆਪਾਂ ਜਿਵੇਂ ਰੇਹੜੀ ਤੇ ਬਣਾ ਕੇ ਚਾਟ ਖਾਂਦੇ ਆ ਨਾ, ਬਣਵਾ ਕੇ ਖਾਂਦੇ ਆ, ਉਦਾਂ ਦੀ ਚਾਟ ਆਪਾਂ ਬਣਾਈ ਆ, ਪਰ ਮੈਂ ਆਪਦੇ ਤਰੀਕੇ ਨਾਲ ਬਣਾਈ ਆ ਚਾਟ। ਦੋਨਾਂ ਪਲੇਟਾਂ ਦੇ ਵਿੱਚ ਸਰਵ ਕਰ ਲੈਂਦੇ ਆ। ਦੋਨਾਂ ਪਲੇਟਾਂ ਦੇ ਵਿੱਚ ਆਪਾਂ ਸ਼ਕਰਕੰਦੀ ਨੂੰ ਹੁਣ ਸਰਵ ਕਰ ਲਿਆ ਤੇ ਹੁਣ ਉੱਪਰ ਥੋੜੀ ਜਿਹੀ ਪਾ ਦਾਂਗੇ ਟਮਾਟੋ ਸੌਸ। ਚਾਹੋ ਤਾਂ ਤੁਸੀਂ ਹਰੀ ਚਟਨੀ ਵੀ ਐਡ ਕਰ ਸਕਦੇ ਆ, ਪਰ ਇਹਦੇ ਨਾਲ ਤੁਸੀਂ ਪਾ ਕੇ ਖਾਇਓ, ਟਮਾਟੋ ਸੌਸ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈਗੀ ਹੈ। ਹਾਂਜੀ, ਚਾਟ ਆਪਣੀ ਬਣ ਕੇ ਹੋ ਗਈ ਹੈ ਰੈਡੀ। ਦੇਖੋ ਕਿੰਨੀ ਵਧੀਆ ਲੱਗਦੀ ਹੈ ਚਾਟ ਤੇ ਕਿੰਨੇ ਸੌਖੇ ਤਰੀਕੇ ਨਾਲ ਇਹ ਬਣਾਉਣੀ ਦੱਸੀ ਹੈਗੀ ਚਾਟ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਆਪਦੇ ਤਰੀਕੇ ਨਾਲ ਬਣਾਈ ਹੋਣੀ ਆ, ਪਰ ਇੱਕ ਵਾਰੀ ਮੇਰੇ ਤਰੀਕੇ ਨਾਲ ਤੁਸੀਂ ਸ਼ਕਰਕੰਦੀ ਦੀ ਚਾਟ ਜ਼ਰੂਰ ਬਣਾਇਓ। ਹਾਂਜੀ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕੋਈ ਨਈ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.